ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਫੈਕਟ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ Diljit Dosanjh ਦੀ ਅਰਲੀ ਲਾਈਫ ਕੀ ਸੀ, ਦਿਲਜੀਤ ਦਾ ਜਨਮ ਕਿੱਥੇ ਹੋਇਆ, ਕੀ Diljit Dosanjh ਦਾ ਵਿਆਹ ਹੋਇਆ ਵੀ ਹੈ ਜਾਂ ਨਹੀਂ। ਜੇਕਰ Diljit Dosanjh ਦਾ ਵਿਆਹ ਹੋਇਆ ਹੈ, ਉਸ ਦੀ ਪਤਨੀ ਦਾ ਨਾਮ ਕੀ ਹੈ, ਉਸ ਦੇ ਕਿੰਨੇ ਬੱਚੇ ਹਨ ਤੇ ਉਹ ਕਿੱਥੇ ਰਹਿੰਦੇ ਹਨ। ਕਿਉਂਕਿ ਅਸੀਂ ਅਕਸਰ ਦੇਖਿਆ ਹੈ ਕਿ Diljit Dosanjh ਸੋਸ਼ਲ ਮੀਡੀਆ ਦੇ ਉੱਤੇ ਆਪਣੀ ਫੈਮਿਲੀ ਦੇ ਬਾਰੇ ਗੱਲ ਨਹੀਂ ਕਰਦੇ। ਸੋ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਕੱਲ੍ਹ ਅਸੀਂ ਦੇਖਦੇ ਹਾਂ Diljit Dosanjh ਦੀ ਫਿਲਮ sardar ji 3 ਦੇ ਬਾਰੇ ਕੰਟਰੋਵਰਸੀ ਚੱਲ ਰਹੀ ਹੈ ਕਿ ਦਿਲਜੀਤ ਦੇਸ਼ ਦਾ ਗੱਦਾਰ ਹੈ, ਕਿਉਂਕਿ ਉਸਨੇ ਆਪਣੀ ਫਿਲਮ ਵਿੱਚ ਪਾਕਿਸਤਾਨੀ ਐਕਟਰਸ ਨੂੰ ਐਡ ਕੀਤਾ, ਸ਼ਾਮਲ ਕੀਤਾ, ਕਾਸਟ ਕੀਤਾ। ਤੁਹਾਡੀ ਇਸ ਵਿੱਚ ਕੀ ਰਾਏ ਹੈ ਕਿ Diljit Dosanjh ਇੱਥੇ ਸਹੀ ਹੈ ਕਿ ਗਲਤ ਹੈ? ਬਾਲੀਵੁੱਡ ਦੇ ਕੁਝ ਸਿੰਗਰਾਂ ਨੇ, ਜਿਵੇਂ ਕਿ ਮੀਕਾ, ਬੀ ਪਰਾਕ ਤੇ ਗੁਰੂ ਰੰਧਾਵਾ ਨੇ ਵੀ ਉਸ ਦੇ ਖਿਲਾਫ ਪੋਸਟਾਂ ਪਾਈਆਂ, ਪਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਦਿਲਜੀਤ ਦੇ ਹੱਕ ਦੀ ਗੱਲ ਕੀਤੀ। ਪੰਜਾਬ ਦੇ ਲੋਕ ਦਿਲਜੀਤ ਦੀ ਸਪੋਰਟ ਵਿੱਚ ਆਏ। ਬਾਲੀਵੁੱਡ ਦੇ ਕੁਝ ਮਸ਼ਹੂਰ ਲੇਖਕਾਂ ਤੇ ਡਾਇਰੈਕਟਰਾਂ ਨੇ ਵੀ Diljit Dosanjh ਦਾ ਪੱਖ ਲਿਆ ਕਿ ਇਸ ਗੱਲ ਵਿੱਚ ਦਿਲਜੀਤ ਦਾ ਕੋਈ ਦੋਸ਼ ਨਹੀਂ ਹੈ। Diljit Dosanjh ਦਾ ਜਨਮ ਛੇ ਜਨਵਰੀ ਉੱਨੀ ਸੌ ਚੁਰਾਸੀ ਨੂੰ ਦੁਸਾਂਝ ਕਲਾਂ ਪਿੰਡ ਵਿੱਚ ਜਲੰਧਰ ਜ਼ਿਲ੍ਹੇ ਵਿੱਚ ਹੋਇਆ। ਕੁਝ ਲੋਕਾਂ ਦੇ ਮੁਤਾਬਕ ਦਿਲਜੀਤ ਦਾ ਨਿਕਨੇਮ ਲਵੀ ਹੈ। ਦਿਲਜੀਤ ਦੇ ਪਿਤਾ ਦਾ ਨਾਮ ਸਰਦਾਰ ਬਲਬੀਰ ਸਿੰਘ ਤੇ ਮਾਤਾ ਦਾ ਨਾਮ ਸਰਦਾਰਨੀ ਸੁਖਵਿੰਦਰ ਕੌਰ ਹੈ। Diljit Dosanjh ਨੇ ਆਪਣੇ ਬਚਪਨ ਦੇ ਥੋੜ੍ਹੇ ਸਾਲ ਦੁਸਾਂਝ ਕਲਾਂ ਵਿੱਚ ਬਿਤਾਏ। ਉਸ ਤੋਂ ਬਾਅਦ ਉਹ ਲੁਧਿਆਣਾ ਵਿਖੇ ਸ਼ਿਫਟ ਹੋ ਗਏ। ਦਿਲਜੀਤ ਦੀ ਸਕੂਲਿੰਗ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਲੁਧਿਆਣਾ ਵਿਖੇ ਹੋਈ। ਉਹਨਾਂ ਦਿਨਾਂ ਵਿੱਚ ਦਿਲਜੀਤ ਗੁਰਦੁਆਰੇ ਵਿੱਚ ਕੀਰਤਨ ਕਰਦਾ ਸੀ, ਜਿਸ ਕਰਕੇ ਉਸ ਦੇ ਅੰਦਰ ਗਾਉਣ ਦਾ ਸ਼ੌਂਕ ਵੀ ਸੀ। Diljit Dosanjh ਦੀ ਸਭ ਤੋਂ ਪਹਿਲੀ ਐਲਬਮ ਦੋ ਹਜ਼ਾਰ ਚਾਰ ਵਿੱਚ ਰਿਲੀਜ਼ ਹੋਈ, ਜਿਸ ਦਾ ਨਾਮ ਸੀ ਇਸ਼ਕ ਦਾ ਊੜਾ ਐੜਾ, ਜੋ ਕਿ ਇੰਨੀ ਪਪੂਲਰ ਨਹੀਂ ਹੋਈ, ਪਰ ਫਿਰ ਵੀ ਉਸ ਤੋਂ ਬਾਅਦ ਵੀ ਦਿਲਜੀਤ ਲੱਗਿਆ ਰਿਹਾ ਤੇ ਉਹਦੀਆਂ ਐਲਬਮਾਂ ਲੋਕਾਂ ਦੇ ਦਿਲਾਂ ਵਿੱਚ ਛਾ ਗਈਆਂ। Diljit Dosanjh ਨੇ ਆਪਣਾ ਥਾਂ ਲੋਕਾਂ ਦੇ ਦਿਲਾਂ ਵਿੱਚ ਬਣਾ ਲਿਆ। ਹੁਣ ਗੱਲ ਕਰਦੇ ਹਾਂ ਦਿਲਜੀਤ ਦੀ ਐਕਟਿੰਗ ਕੈਰੀਅਰ ਦੀ। Diljit Dosanjh ਦੀ ਸਭ ਤੋਂ ਪਹਿਲੀ ਫਿਲਮ ਸੀ ਮੇਲ ਕਰਾ ਦੇ ਰੱਬਾ, ਜਿਸ ਵਿੱਚ ਕਿ ਉਸਦਾ ਲੀਡ ਰੋਲ ਨਹੀਂ ਸੀ। ਉਸ ਤੋਂ ਬਾਅਦ ਆਪਣੇ ਡੈਬਿਊ ਦੇ ਨਾਲ, ਲੀਡ ਰੋਲ ਦੇ ਨਾਲ Diljit Dosanjh ਦਾ ਲਾਇਨ ਆਫ ਪੰਜਾਬ ਦੋ ਹਜ਼ਾਰ ਗਿਆਰਾਂ ਵਿੱਚ ਲੋਕਾਂ ਦੇ ਸਾਹਮਣੇ ਆਇਆ। ਉਸ ਤੋਂ ਬਾਅਦ ਜਿਹਨੇ ਮੇਰਾ ਦਿਲ ਲੁੱਟਿਆ। ਫਿਰ ਉਸ ਤੋਂ ਬਾਅਦ ਉਸ ਦੀ ਐਕਟਰ ਲਾਈਫ ਇਸ ਤਰ੍ਹਾਂ ਚੱਲਦੀ ਰਹੀ, Jatt and Juliet, Jatt and Juliet two, Surveen Chawla ਦੇ ਨਾਲ ਉਸ ਦੀ ਫਿਲਮ ਆਈ ਡਿਸਕੋ ਸਿੰਘ ਦੋ ਹਜ਼ਾਰ ਚੌਦਾਂ ਵਿੱਚ। ਫਿਰ ਦੋ ਹਜ਼ਾਰ ਪੰਦਰਾਂ ਵਿੱਚ ਸਰਦਾਰ ਜੀ ਫਿਲਮ ਆਈ। ਫਿਰ ਉਸਨੇ ਬਾਲੀਵੁੱਡ ਵਿੱਚ ਆਪਣੀ ਐਂਟਰੀ ਕੀਤੀ ਦੋ ਹਜ਼ਾਰ ਸੋਲਾਂ ਵਿੱਚ ਉੜਤਾ ਪੰਜਾਬ ਫਿਲਮ ਦੇ ਨਾਲ। ਫਿਰ ਉਸਨੇ ਬਾਲੀਵੁੱਡ ਵਿੱਚ ਹੀ ਕਾਫੀ ਫਿਲਮਾਂ ਕੀਤੀਆਂ, ਜਿਵੇਂ ਕਿ ਫਿਲੌਰੀ ਤੇ ਗੁੱਡ ਨਿਊਜ਼ ਵਰਗੀ, ਸੂਰਜ ਪੇ ਮੰਗਲਪਾਰੀ ਤੇ ਹੋਰ ਵੀ ਹੁਣ ਕਈ ਫਿਲਮਾਂ Diljit Dosanjh ਨੇ ਬਾਲੀਵੁੱਡ ਵਿੱਚ ਵੀ ਕੀਤੀਆਂ ਤੇ ਪੰਜਾਬੀ ਫਿਲਮਾਂ ਵਿੱਚ ਵੀ ਦਿਲਜੀਤ ਦੀਆਂ ਫਿਲਮਾਂ ਸੁਪਰ ਹਿੱਟ ਜਾ ਰਹੀਆਂ ਨੇ। ਤੇ ਜੇਕਰ ਅਸੀਂ ਗੱਲ ਕਰੀਏ ਆਪਣੀ ਮੇਨ ਗੱਲ ਦੀ, ਇਸ ਬਾਰੇ ਅਸੀਂ ਪਹਿਲਾਂ ਗੱਲ ਕੀਤੀ ਸੀ ਕਿ ਕੀ Diljit Dosanjh ਦਾ ਵਿਆਹ ਹੋਇਆ ਹੈ ਕਿ ਨਹੀਂ ਹੋਇਆ, Diljit Dosanjh ਦੀ ਮੈਰਿਜ ਕਿਸ ਨਾਲ ਹੋਈ ਹੈ।
ਤਾਂ ਕੁਝ ਰਿਪੋਰਟਾਂ ਦੇ ਮੁਤਾਬਿਕ Diljit Dosanjh ਦਾ ਵਿਆਹ ਸੰਦੀਪ ਕੌਰ ਨਾਮ ਦੀ ਲੜਕੀ ਨਾਲ ਹੋਇਆ ਤੇ ਉਹਨਾਂ ਦਾ ਇੱਕ ਬੱਚਾ ਵੀ ਹੈ ਜੋ ਕਿ ਅਮਰੀਕਾ ਵਿੱਚ ਰਹਿੰਦੇ ਹਨ। ਅਸੀਂ ਦੇਖਦੇ ਹਾਂ ਕਿ Diljit Dosanjh ਸੋਸ਼ਲ ਮੀਡੀਆ ਦੇ ਉੱਤੇ ਆਪਣੇ ਪਰਿਵਾਰ ਨੂੰ, ਆਪਣੀ ਪਰਸਨਲ ਲਾਈਫ ਨੂੰ ਲੈ ਕੇ ਆਉਣਾ ਪਸੰਦ ਨਹੀਂ ਕਰਦੇ। ਇਸੇ ਕਰਕੇ ਹੀ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ Diljit Dosanjh ਦੀ ਘਰਵਾਲੀ ਕੌਣ ਹੈ, ਪਰ ਰਿਪੋਰਟਾਂ ਦੇ ਮੁਤਾਬਿਕ ਉਹਨਾਂ ਦੀ ਘਰਵਾਲੀ ਦਾ ਨਾਮ ਸੰਦੀਪ ਕੌਰ ਹੀ ਹੈ। ਇਸੇ ਤਰੀਕੇ ਅਸੀਂ ਦੇਖਦੇ ਹਾਂ ਕਿ ਅਮਰਿੰਦਰ ਗਿੱਲ ਵੀ ਇਸ ਤਰ੍ਹਾਂ ਦੀ ਲਾਈਫ ਜਿਉਂਦੇ ਨੇ ਕਿ ਉਹ ਸੋਸ਼ਲ ਮੀਡੀਆ ਤੇ ਆਪਣੀ ਪਰਸਨਲ ਲਾਈਫ ਨੂੰ ਵੱਖ ਰੱਖਦੇ ਨੇ। ਸਾਡੀ ਵੀ ਇਹੀ ਰਾਏ ਹੈ ਕਿ ਜੇਕਰ ਤੁਸੀਂ ਸੁਖੀ ਜੀਵਨ ਜਿਉਣਾ ਚਾਹੁੰਦੇ ਹੋ ਤਾਂ ਆਪਣੇ ਸੋਸ਼ਲ ਮੀਡੀਆ ਤੇ ਪਰਸਨਲ ਲਾਈਫ ਦੇ ਵਿੱਚ ਗੈਪ ਰੱਖੋ। ਆਪਣੀ ਹਰ ਇੱਕ ਐਕਟੀਵਿਟੀ, ਆਪਣੀ ਹਰ ਪਰਸਨਲ ਚੀਜ਼ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਨਾ ਕਰੋ। ਸੋ ਜੇਕਰ ਤੁਸੀਂ Diljit Dosanjh ਨੂੰ ਪਿਆਰ ਕਰਦੇ ਹੋ, Diljit Dosanjh ਦੀਆਂ ਫਿਲਮਾਂ ਅਤੇ ਗਾਣੇ ਪਸੰਦ ਕਰਦੇ ਹੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਧੰਨਵਾਦ।